ਭਾਜੀ ਜਾਣਾ ਵਾ? ਤੁਸੀਂ ਤੇ ਕਿਹਾ ਸੀ ਕਿ ਮੈਂ ਭੈਣ ਦੇ ਨਾਲ ਹੀ ਰਹਿਣਾ ਇੱਥੇ ਜਿੰਨੇ ਦਿਨ ਇਹ ਰਹੂਗੀ।
ਚੱਲ ਕੋਈ ਗੱਲ ਨਹੀਂ ਆ, ਵਿੱਚ ਵਾਰ ਆ ਜਾਵਾਂਗਾ ਕਿਤੇ।
ਮੈਨੂੰ ਤੇ ਅਸਲ 'ਚ ਤਾਈ ਨਾਲ ਗੁੱਸਾ ਵਾ, ਕਿਉਂਕਿ ਇੱਧਰ ਵੇਖੋ, ਇੱਕ ਜ਼ਬਾਨ ਤੇ ਤਾਈ ਜਦੋਂ ਵੀ ਆਵਾਜ਼ ਮਾਰੇ ਨਾ ਤੇ ਅਸੀਂ ਭੱਜੇ ਜਾਂਦੇ ਕਿ ਕੋਈ ਕੰਮ ਆ ਤੇ ਚੱਲ ਕਰਾ ਕੇ ਆਈਏ, ਤੇ ਜਦੋਂ ਸਾਨੂੰ ਲੋੜ ਪਈ ਆ ਤੇ ਤਾਈ ਨੇ ਸੌ ਸੌ ਗੱਲਾਂ ਸੁਣਾਈਆਂ। ਭਲਾ ਏਦਾਂ ਵੀ ਕੋਈ ਕਰਦਾ ਆ?
ਤੁਹਾਡੇ ਇੱਧਰ ਪੈਲੀ ਦਾ ਰੇਟ ਰੂਟ ਕੀ ਹੈ?
ਪੈਲੀ ਦਾ ਪਿੰਦਰ ਇਦਾਂ ਵੀ ਇੱਧਰ ਥੋੜੀ ਪੈਲੀ ਤੁਹਾਨੂੰ ਬਚ ਚੰਗੀ ਆ।
ਆਹ ਨਹੀਂ, ਪੈਲੀ ਵਧੀਆ।
ਮੈਨੂੰ ਪਤਾ ਵਾ ਨਾ ਤੁਹਾਡੀ ਆਦਤ ਦਾ। ਹੁਣ ਇੱਥੇ ਤੁਸੀਂ ਰਹਿਣ ਨਹੀਂ ਦੇ ਤੇ ਜਾਂਦਿਆਂ ਰਸਤੇ 'ਚ ਭਾਵੇਂ ਭੂਆ ਕੋਲ ਰਹਿ ਪੋ, ਉੱਥੇ ਰਾਤ ਰਹਿ ਪੈਣਾ ਵਾ ਤੇ ਇੱਥੇ ਰਹਿਣਾ ਨਹੀਂ ਆ।
ਜੇ ਨਾ ਹੋਣਾ ਦਾ ਵਿਚਾਰੀਆਂ ਦਾ ਭਰਾ ਹੁੰਦਾ ਤੇ ਨਾ ਇਹੋ ਜਿਹੀਆਂ ਗੱਲਾਂ ਬਣਦੀਆਂ, ਨਾ ਇਹੋ ਜਿਹਾ ਖਿੱਚ ਧੂਹ ਹੁੰਦੀ, ਨਾ ਸੋਚ ਵਿਚਾਰ ਹੁੰਦੀ।
ਚਲੋ ਹੋਰ ਸੁਣਾ ਪਿੰਦਰ, ਠੀਕ ਠਾਕ ਸਭ?
ਹਾਂਜੀ, ਵਧੀਆ ਵਧੀਆ, ਸਾਰੇ ਠੀਕ ਠਾਕ ਜੀ।
ਚਲੋ ਠੀਕ ਚਾਹੀਦਾ।
ਲਵ ਆਇਆ ਨਹੀਂ ਅਜੇ?
ਨਹੀਂ, ਲਾਵਾ ਆ ਗਿਆ ਵਾ ਤੇ ਉਹ ਇੱਧਰ ਹਵੇਲੀ ਵੱਲ ਗਿਆ ਸੀ ਜਰਾ।
ਅੱਛਾ, ਠੀਕ ਆ, ਠੀਕ ਆ।
ਹਾਂ।
ਚਲੋ।
ਉਹ ਪਿੰਦਰ ਲਵ ਡਿਆ ਸੀ ਮੇਰੇ ਨਾਲ ਗੱਲ ਕਰਨ।
ਹਾਂਜੀ।
ਵੀ ਭਾਜੀ ਇਸ ਤਰ੍ਹਾਂ ਪੁੱਛਣ ਡਿਆ ਸੀ ਕਿ ਪੈਲੀ ਪੂਲੀ ਦਾ ਕੀ ਰੇਟ ਵਾ ਤੇ ਕੋਈ ਪੈਲੀ ਪੂਲੀ ਵੇਖਣੀ ਇੱਧਰ।
ਉਹ ਨਹੀਂ ਨਹੀਂ, ਮੈਂ ਉਦਾਂ ਹੀ ਡਿਆ ਪੁੱਛਣ ਰੇਟ ਉਹਨੂੰ।
ਹੂੰ।
ਅਸੀਂ ਨਾ 2 ਕੁ ਕਨਾਲਾਂ ਲਈ ਸੀ।
ਅੱਛਾ।
ਤੇ ਉਹ ਵੀ ਰੋਡ ਦੇ ਨਾਲ ਹੀ ਸੀ।
ਹੂੰ।
ਤੁਹਾਡੇ ਹੈਗਾ 40 ਕੁ ਲੱਖ ਰੁਪਈਆ ਰੇਟ, ਤੇ ਮੈਂ ਇਹਦੇ ਨਾਲ ਗੱਲ ਕਰਨਾ, ਮੈਂ ਕਿਹਾ ਭਲਾ ਤੁਹਾਡੇ ਕੀ ਏ?
ਹੂੰ।
ਤਾਂ ਕਹਿੰਦੇ ਸਾਡੇ ਵੀ ਇਹ ਲਾਗੇ ਚਾਗੇ ਹੀ ਏ। ਉਦਾਂ ਚਲੋ ਰੇਟ ਬਥੇਰੇ ਹੋਏ ਹੁਣ ਤੇ ਜ਼ਮੀਨਾਂ ਦੇ।
ਆਹੋ, ਨਹੀਂ ਨਹੀਂ, ਰੇਟ ਬਥੇਰੇ ਆ।
ਵਾਹ।
ਜ਼ਮੀਨਾਂ ਕਿਹੜੀਆਂ ਰਹਿ ਗਈਆਂ ਹੁਣ ਤੇ ਲੋਕੀ ਜੋ ਹੈਗਾ ਸਟੋਟ ਕਰੀ ਜਾਂਦੇ ਜ਼ਮੀਨਾਂ ਤੇ।
ਆਹੋ ਜੀ। ਵਾਹੀ ਵੀ ਨਹੀਂ ਨਾ ਅੱਜ ਕੱਲ੍ਹ ਕਰਕੇ ਕੋਈ ਰਾਜੀ ਹੈਗਾ।
ਹੂੰ। ਆਹੋ, ਮੈਂ ਕਿਹਾ ਸ਼ਾਇਦ।
ਸਾਰੇ ਕਹਿੰਦੇ ਆ ਵੀ ਬਾਹਰ ਨੂੰ ਜਾਈਏ, ਪਰ ਉਦਾਂ ਜੇ ਵੇਖੀਏ ਤਾਂ ਕਮਾਈ ਕਰਨ ਵਾਲਾ ਹੋਏ ਸਹੀ ਬੰਦਾ, ਪੈਲੀ 'ਚ ਬਥੇਰੇ ਵੱਜ ਜਾਂਦੇ ਨੇ।
ਆਹੋ। ਨਹੀਂ ਨਹੀਂ, ਮਰਦਾ ਨਹੀਂ ਬੰਦਾ।
ਆਹੋ।
ਤੇ ਇਹ ਆ ਵੀ ਉੱਤੇ ਚੜ੍ਹ ਕੇ ਫਸਲ ਦੇ ਤੇ ਕੰਮ ਕਰਨਾ ਪੈਂਦਾ। ਉਹ ਹੁਣ ਅੱਜ ਕੱਲ੍ਹ ਦੇ ਬੱਚੇ ਤੈਨੂੰ ਪਤਾ ਵਾ ਕਿ ਸਿਰ ਦਰਦੀ ਨਹੀਂ ਇੰਨੀ ਕਰਦੇ।
ਨਾ ਨਾ, ਪਤਾ ਕੀ ਕਰਦੇ ਆ, ਵਹਿੰਦੇ ਹੈ ਨੀ ਗੇ, ਕੰਮ ਕਰਾ ਲੈਣੇ, ਆਪ ਸਿਰ ਤੇ ਰਹਿਣਾ ਨਹੀਂ ਆ।
ਹੂੰ। ਹਾਂ।
ਇਦਾਂ ਥੋੜੀ ਕੰਮ ਚੱਲਦੇ ਆ। ਤੇ ਨਾਲੇ ਨਾ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ, ਚਲੋ ਤੁਸੀਂ ਸ਼ੁਰੂ ਕਰ ਹੀ ਲਈ ਏ।
ਹੂੰ। ਹੂੰ।
ਮੈਂ ਚਲੋ ਹਨਾ ਇੱਥੇ ਪਹਿਲਾਂ ਵੀ ਆਉਂਦਾ ਜਾਂਦਾ ਤੁਹਾਡੇ ਵੱਲ।
ਹੂੰ।
ਡੈਡੀ ਨੇ ਨਾ ਨਵਦੀਪ ਦੇ ਨੇ ਦੋ ਤਿੰਨ ਵਾਰੀ ਮੈਨੂੰ ਕਿਹਾ ਵੀ ਪੈਲੀ ਇਹ ਜੀ ਕੁੜੀਆਂ ਦਾ ਬਣਦਾ ਹਿੱਸਾ ਤੇ ਤੁਸੀਂ ਕਰਾ ਕਰੂ ਲਵੋ।
ਅੱਛਾ। ਹਾਂ।
ਪਤਾ ਨਹੀਂ ਉਹ ਕਿਹੜੀ ਗੱਲੋਂ ਆਂਦੇ ਨੇ ਜਾਂ ਹਨਾ ਟਾਹੁੰਦੇ ਨੇ ਵੀ ਇਹ ਕਿੱਥੋਂ ਬੋਲਦਾ। ਮੈਨੂੰ ਉਹ ਗੱਲ ਚੰਗੀ ਜਿਹੀ ਨਹੀਂ ਲੱਗਦੀ ਹੈਗੀ।
ਹੂੰ।
ਤੇ ਮੈਂ ਸਗੋਂ ਉਹਨਾਂ ਨੂੰ ਬੜੀ ਵਾਰੀ ਕਿਹਾ ਵੀ ਤੁਸੀਂ ਇਹੋ ਜਿਹੀ ਮੇਰੇ ਨਾਲ ਨਾ ਗੱਲ ਕਰਿਆ ਕਰੋ। ਹੁਣ ਪੈਲੀ ਜਿਹਦੀ ਹੈਗੀ ਏ ਉਹਦੀ ਰਵੇ ਤੇ ਫੇਰ ਆ, ਉਹਨਾਂ ਦਾ ਭਰਾ ਆਉਂਦਾ ਜਾਂਦਾ ਉਹਨਾਂ ਕੋਲ ਲਵ, ਤੇ ਮੈਂ ਤੇ ਕਿਹਾ, ਮੈਂ ਕਿਹਾ ਵੀ ਲਵ ਦੀ ਏ, ਤੁਸੀਂ ਉਹਨੂੰ ਦਵੋ, ਤੇ ਇਹ ਆ ਵੀ ਆਉਣ ਜਾਣ ਬਣਿਆ ਰਹੇਗਾ।
ਉਹ ਤੇ ਪਿੰਦਰ ਹੁਣ ਆਪੋ ਆਪਣੀ ਫਿਰ ਸੋਚ ਹੀ ਆ ਨਾ।
ਹਾਂਜੀ।
ਜੇ ਕੋਈ ਸੋਚੇ, ਚਾਚੇ ਤਾਏ ਸੋਚਣ ਵੀ ਚੱਲ ਕੋਈ ਗੱਲ ਨਹੀਂ, ਜੇ ਮੇਰਾ ਆਪਣਾ ਨਹੀਂ ਤੇ ਤਾਏ ਦਾ ਪੁੱਤ ਵਰਤਦਾ ਹੀ ਆ ਮੇਰੀਆਂ ਧੀਆਂ ਨਾਲ, ਹਨਾ।
ਆਹੋ, ਨਹੀਂ ਕੋਈ ਗੱਲ, ਹਾਂਜੀ।
ਆਹੋ, ਤੇ ਚਲੋ ਜੇ ਤੇਰੇ ਵੀ ਕੋਈ ਦਿਲ 'ਚ ਹੈਗੀ ਆ ਤੇ
ਨਹੀਂ, ਮੈਂ ਤਾਂ ਤੁਹਾਨੂੰ ਨਹੀਂ ਨਹੀਂ, ਮੈਂ ਤੁਹਾਨੂੰ ਦੱਸਿਆ ਵਾ ਵੀ ਜਿਹਦੀ ਚੀਜ਼ ਹੈਗੀ ਹੈ ਨਾ, ਉਹਦੇ ਕੋਲ ਹੀ ਰਵੇ।
ਵੇਖ ਲਾ। ਅੱਛਾ। ਹਾਂ
ਮੈਂ ਉਹਨਾਂ ਨਾਲ ਤਾਂ ਇੰਨਾ ਨਹੀਂ ਗੱਲ ਕੀਤੀ, ਮੈਂ ਕਿਹਾ ਚਲੋ ਆਪਾਂ ਇੱਕ ਦੂਜੇ ਨਾਲ ਪਹਿਲਾਂ ਹੀ ਆਉਂਦੇ ਜਾਂਦੇ ਹਾਂ।
ਹਾਂ ਹਾਂ ਹਾਂ।
ਤੇ ਮੈਂ ਵੇਲੋ ਤੁਹਾਡੇ ਨਾਲ ਬੇਝਿਜਕ ਹੋ ਕੇ ਗੱਲ ਕਰਤੀ ਹੈ, ਤੇ ਤੁਸੀਂ ਪਤਾ ਕੀ ਕਰਿਓ, ਤੁਸੀਂ ਸਮਝਾਇਓ ਉਹਨਾਂ ਨੂੰ ਵੀ ਉਹਦੇ ਨਾਲ ਇਹੋ ਜਿਹੀ ਗੱਲ ਨਾ ਕਰੇਗਾ।
ਆਹੋ, ਚਲੋ ਵੇਖੂੰਗੀ ਮੈਂ ਗੱਲ ਕਰਕੇ।
ਹੁਣ ਵੇਖੋ ਜੀ, ਕੁੜੀਆਂ ਵੀ ਉਹਨਾਂ ਪੜ੍ਹਾਈਆਂ ਲਿਖਾਈਆਂ, ਦੋਵੇਂ ਹੁਣ ਨੌਕਰੀਆਂ ਕਰਦੀਆਂ ਵਾ, ਤੇ ਇਹ ਤੋਂ ਵੱਡੀ ਹਨਾ ਕੀ ਗੱਲ ਹੈ?
ਹੂੰ ਹੂੰ ਹੂੰ। ਆਹੋ। ਹਾਂ।
ਆਪਣਾ ਕਮਾਉਂਦੇ ਆ, ਖਾਂਦੇ ਆ, ਵਧੀਆ ਵਾ।
ਆਹੋ, ਨਹੀਂ ਉਹਨਾਂ ਦੀ ਉਮਰ ਦੀ ਰੋਟੀ ਲੱਗ ਗਈ ਆ।
ਤੇ ਹਾਂਜੀ, ਤੇ ਜੋ ਕੁਝ ਚਾਹੀਦਾ ਸਭ ਕੁਝ ਦਿੱਤਾ ਮਾਲਕ ਨੇ, ਤੇ ਫਿਰ ਵੀ ਬੇਗਾਨੀ ਚੀਜ਼ ਤੇ ਝਾਗ ਰੱਖੀਏ ਤੇ ਨਹੀਂ ਠੀਕ ਲੱਗਦਾ ਹੈਗਾ।
ਹਾਂ। ਹੂੰ। ਇਹ ਤੇ ਫਿਰ ਨਾ ਆਪੋ ਆਪਣੀ ਸਿਆਣਪ ਵਾ, ਹਨਾ, ਧੀਆਂ ਪੁੱਤਾਂ ਨੂੰ ਸ਼ੁਰੂ ਤੋਂ ਮਾਪਿਆਂ ਨੇ ਇਹੋ ਜਿਹੀ ਪਰਵਰਿਸ਼ ਕੀਤੀ ਉਹਨਾਂ ਦੀ ਕਿ ਨਹੀਂ ਦੂਜੇ ਤੇ ਨਹੀਂ ਆਪਾਂ ਜਾਇਦਾਦ ਤੇ ਅੱਖ ਰੱਖ ਸਕਦੇ।
ਹਾਂਜੀ
ਤੇ ਪਰ ਇਹ ਵੀ ਚਲੋ ਹੁਣ ਫਿਰ ਉਹਦੀ ਚੀਜ਼ ਆ, ਉਹਦਾ ਗਾੜੀ ਫਿਰ ਵੇਖ।
ਹਾਂਜੀ। ਆਹੋ, ਨਹੀਂ ਉਹ ਤੇ ਹੈਗਾ, ਪਰ ਫਿਰ ਵੀ ਤੁਸੀਂ ਨਾ ਥੋੜ੍ਹਾ ਜਿਹਾ ਕਰਿਓ। ਮੈਂ ਡੈਡੀ ਨਾਲ ਗੱਲ ਕੀਤੀ ਸੀ ਤੇ ਉਹ ਕਹਿੰਦੇ ਤੂੰ ਉਹਨਾਂ ਨੂੰ ਸਿੱਧਾ, ਮੈਂ ਕਿਹਾ ਵੀ ਕਿੱਦਾਂ ਮੈਂ ਕਵਾਂ, ਮੈਂ ਕਿਹਾ ਵੀ ਮੈਨੂੰ ਸਮਝ ਹੀ ਨਹੀਂ ਲੱਗਦੀ ਉਹਨਾਂ ਨੂੰ ਕਿੱਦਾਂ ਗੱਲ ਕਰਾਂ, ਤੇ ਮੈਂ ਕਿਹਾ ਮੈਂ ਨਾ ਆਂਟੀ ਨਾਲ ਜ਼ਰੂਰ ਕਰਾਂਗਾ।
ਹੂੰ। ਚਲ ਕੋਈ ਨਹੀਂ, ਵੇਖ ਲਾਂਗੇ ਕਰਕੇ ਗੱਲ, ਹਨਾ।
ਹਾਂਜੀ, ਚਲੋ ਤੁਸੀਂ ਬਹੋ, ਮੈਂ ਵੇਖਾਂ ਭਲਾ ਲਵ ਨੂੰ।
ਆਹੋ, ਉੱਧਰ ਹੀ ਹੋਣਾ। ਉਸ ਤਰ੍ਹਾਂ ਵੇਖ ਲਾ ਵੀ ਚੱਲ ਮੁੰਡਾ ਤੇ ਉਂਝ ਸਿਆਣਾ ਵਾ, ਸਾਰੀ ਗੱਲ ਮੈਨੂੰ ਢਿੱਡ ਦੀ ਆਪਣੀ ਦੱਸ ਹੀ ਦਿੱਤੀ ਆ। ਤੇ ਅੱਗੇ ਚਲੋ ਵੇਖੋ ਕੀ ਹੁਣ ਜਾਇਦਾਦ ਵਾਲੇ ਦੀ ਕੀ ਮਰਜ਼ੀ ਹੈ।
ਪੁੱਤ ਬੈਠੇ ਹੋ?
ਹਾਂਜੀ ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਜੀ?
ਬਸ ਵਧੀਆ, ਤੁਸੀਂ ਸੁਣਾਓ?
ਚਾਹ ਪਾਣੀ ਲਿਆਵਾਂ ਕੁਝ?
ਨਹੀਂ, ਚਾਹ ਪੀਂਦੇ ਹਾਂ, ਕੋਈ ਨਹੀਂ, ਠਹਿਰ ਕੇ ਪੀਂਦੇ ਹਾਂ।
ਤੇ ਡੈਡੀ ਜੀ, ਮਸਾਂ ਹੀ ਕਿਤੇ ਤੁਸੀਂ ਆਏ ਹੋ ਘਰ, ਕਦੋਂ ਦੇ ਅਸੀਂ ਤੁਹਾਨੂੰ ਉਡੀਕਣ ਦੇ ਆ, ਤੁਹਾਨੂੰ ਪਤਾ ਵੀ ਹੈਗਾ ਅਸੀਂ ਸਵੇਰ ਦੇ ਆਣ ਕੇ ਬੈਠੇ ਆ।
ਉਹ ਪੁੱਤ ਕੰਮ ਬੜਾ ਜ਼ਰੂਰੀ ਸੀ ਤੇ ਠੰਡ 'ਚ ਰੋਜ਼ ਰੋਜ਼ ਜਾਇਆ ਨਹੀਂ ਜਾਂਦਾ, ਤੇ ਮੈਂ ਹੁਣ ਆਇਆ ਤੇ ਚੱਲ ਕਰਕੇ ਹੀ ਜਾਂਦਾ ਆ।
ਤੇ ਪਿੰਦਰ ਕੀ ਸੋਚਣਗੇ ਕਿ ਮੈਂ ਘਰ ਆਇਆ ਵਾਂ ਤੇ ਆਪ ਡੈਡੀ ਸ਼ਹਿਰ ਗਏ ਨੇ। ਤੇ ਤੁਹਾਨੂੰ ਨਾਲੇ ਕਿੰਨੀ ਵਾਰੀ ਫੋਨ ਲਾਇਆ, ਤੁਸੀਂ ਫੋਨ ਕਿਉਂ ਨਹੀਂ ਸੀ ਚੁੱਕਣ ਦੇ?
ਫੋਨ ਦੀ ਪੁੱਤ ਬੈਟਰੀ ਡੈੱਡ ਹੋ ਗਈ ਸੀ, ਉਹ ਰਾਤੀ ਕਿਤੇ ਚਾਰਜ ਲਾਉਣਾ ਭੁੱਲ ਗਿਆ ਮੈਂ।
ਡੈਡੀ, ਤੁਸੀਂ ਅਣਗਹਿਲੀ ਬੜੀ ਕਰਦੇ ਹੋ, ਫੋਨ ਨੂੰ ਚਾਰਜ ਕਰਕੇ ਰੱਖਿਆ ਕਰੋ।
ਨਾਲੇ ਤੇ ਪਿੰਦਰ ਦਾ ਕਹਿਣ ਡਈ ਆ ਪੁੱਤ, ਪਿੰਦਰ ਇਦਾਂ ਦਾ ਨਹੀਂ ਆ, ਉਹ ਮੇਰਾ ਪੁੱਤ ਸਮਝਦਾ ਗੱਲ ਸਾਰੀ।
ਹਾਂ,
ਉਹ ਮੇਰਾ ਜਵਾਈ ਨਹੀਂ ਆ, ਮੇਰਾ ਪੁੱਤ ਹੀ ਆ।
ਭਾਵੇਂ ਡੈਡੀ ਜੀ ਉਹ ਕੁਝ ਨਾ ਵੀ ਕਹਿਣ, ਪਰ ਫਿਰ ਵੀ ਬੰਦੇ ਦੇ ਮਨ 'ਚ ਤੇ ਹੁੰਦਾ ਹੀ ਆ ਨਾ। ਹੁਣ ਉਹਨਾਂ ਨੇ ਮੂੰਹੋਂ ਬੋਲ ਕੇ ਥੋੜੀ ਕੁਝ ਕਹਿਣਾ ਵਾ।
ਚੱਲ ਪੁੱਤ, ਹੁਣ ਤੈਨੂੰ ਪਤਾ ਗਿਆਨ ਜਦੋਂ ਜਾਈਏ ਫਿਰ ਟਾਈਮ ਤੇ ਲੱਗ ਹੀ ਜਾਂਦਾ ਆ। ਤੇ ਮੈਨੂੰ ਇਹ ਫੋਨ ਦਾ ਮੈਨੂੰ ਪਤਾ ਹੀ ਨਹੀਂ ਕਿ ਡੈੱਡ ਹੋ ਗਿਆ ਆ।
ਤੁਸੀਂ ਡੈਡੀ ਅਣਗਹਿਲੀ ਬੜੀ ਕਰਦੇ ਹੋ। ਵੈਸੇ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ ਵੀ ਆਪਣੀ ਚੀਜ਼ ਜਿਹੜੀ ਉਹਨੂੰ ਚੰਗੀ ਤਰ੍ਹਾਂ ਚਾਰਜ ਚੂਰਜ ਕਰਕੇ ਰੱਖੇ, ਕਿਤੇ ਵੇਲਾ ਕਵੇਲਾ ਹੋ ਜੇ, ਫੋਨ ਹੋਏ ਕੋਲ ਤਾਂ ਹੀ ਤੇ ਹੁੰਦਾ ਫੋਨ ਵੀ ਬੰਦਾ ਪੁੱਛ ਲੈਂਦਾ ਵਾ, ਮਗਰ ਵਾਲੇ ਨੂੰ ਫਿਕਰ ਨਹੀਂ ਹੁੰਦੀ।
ਚੱਲ ਪੁੱਤ, ਗਾਂਹ ਤੋਂ ਕੋਈ ਨਹੀਂ, ਹੁਣ ਨਹੀਂ ਹੋਊਗਾ ਇੰਨਾ।
ਚਲੋ ਠੀਕ ਹੈ, ਕੋਈ ਨਹੀਂ। ਮੈਨੂੰ ਲੱਗਦਾ ਤੁਹਾਨੂੰ ਠੰਡ ਲੱਗਣ ਦੀ ਹੈ ਤੇ ਨਾਲੇ ਮੈਂ ਤੁਹਾਨੂੰ ਬਿਸਤਰਾ ਲਿਆ ਕੇ ਦਿੰਦੀ ਹਾਂ ਤੇ ਨਾਲੇ ਚਾਹ ਬਣਾ ਕੇ ਦਿੰਦੀ ਹਾਂ ਗਰਮ ਗਰਮ।
ਠੰਡ ਹੈ। ਚਾਹ ਚਲੋ ਠੀਕ ਆ, ਤੇ ਪਿੰਦਰ ਕਿੱਥੇ ਆ ਪੁੱਤ?
ਉਹ ਡੈਡੀ ਜੀ ਉੱਧਰ ਗਏ ਨੇ ਵੀਰ ਜੀ ਘਰ।
ਤੇ ਤੈਨੂੰ ਪਤਾ ਹੁਣ ਉਹਦਾ ਤੇ ਟ੍ਰੇਨਿੰਗ ਤੇ ਚੱਲ ਜਾਣਾ ਆ ਸਮਨ ਨੇ 4 ਦਿਨ, ਤੇ ਤੁਸੀਂ ਫਿਰ ਆ ਸਕਦੇ 4 ਦਿਨ ਕੱਢ ਸਕਦੇ ਹੋ?
ਹਾਂਜੀ। ਡੈਡੀ ਜੀ, ਮੈਂ ਗੱਲ ਕਰਕੇ ਆਈ ਹਾਂ ਘਰਦਿਆਂ ਨਾਲ, ਉਹ ਕਹਿੰਦੇ ਕੋਈ ਗੱਲ ਨਹੀਂ, ਜਿੰਨਾ ਵੀ ਟਾਈਮ ਲੱਗੂਗਾ ਨਾ ਤੇ ਤੂੰ ਹੁਣ ਉੱਥੇ ਰਹਿ ਲਈ, ਨਾਲ ਜੇ ਤੁਹਾਡਾ ਹੀ ਨਹੀਂ ਕਰਨਾ ਹੈਗਾ ਤੇ ਫਿਰ ਹੋਰ ਕਰਨਾ ਕਿਹਨੇ ਹੈ?
ਚਲੋ ਇਸ ਤਰ੍ਹਾਂ ਤਾਂ ਮੈਂ ਪੁੱਤ ਸੋਚਣ ਡਿਆ ਸਾਰ ਹੀ ਲਊਂਗਾ, ਤੇ ਪਰ ਸਮਨ ਵੀ ਨਹੀਂ ਮੰਨਣ ਡਈ। ਉਹ ਕਹਿੰਦੀ ਨਹੀਂ, ਤੁਸੀਂ ਨਵ ਨੂੰ ਕਹੋ ਇੱਥੇ ਆ ਜੇ। ਚੱਲ
ਡੈਡੀ ਜੀ, ਸਾਡੇ ਹੁੰਦੇ ਤੁਸੀਂ ਕਿੱਥੇ ਹੱਥ ਸਾੜਦੇ ਰਹੋਗੇ, ਕੱਚੀਆਂ ਪੱਕੀਆਂ ਖਾਂਦੇ ਰਹੋਗੇ ਤੇ ਅਸੀਂ ਕਾਹਦੇ ਵਾਸਤੇ ਹਾਂ? ਜਦੋਂ ਮੈਂ ਘਰੇ ਗੱਲ ਕੀਤੀ ਉਹਨਾਂ ਨਾਲ, ਉਹ ਕਹਿੰਦੇ ਕੋਈ ਗੱਲ ਨਹੀਂ ਪੁੱਤ, ਜਿੰਨੇ ਦਿਨ ਵੀ ਤੇਰੇ ਲੱਗਣਗੇ ਨਾ ਅਸੀਂ ਸਾਰ ਲਾਂਗੇ। ਤੇ ਮੈਂ ਮੰਮੀ ਨਾਲ ਵੀ ਗੱਲ ਕੀਤੀ ਤੇ ਮੰਮੀ ਕਹਿੰਦੇ ਪੁੱਤ, ਜਦੋਂ ਤੂੰ ਨਹੀਂ ਹੈ ਵਿਆਹੀ ਆਈ ਉਦੋਂ ਭਲਾ ਇਹ ਘਰ ਵਿੱਚ ਕੰਮ ਨਹੀਂ ਚੱਲਦੇ ਹੈਗੇ।
ਨਹੀਂ, ਮੈਂ ਤਾਂ ਪੁੱਤ ਇਹ ਕਹਿਣ ਡਿਆ ਮੈਂ ਕਦੇ ਕਹਿ ਨਹੀਂ ਨਾ ਕਿ ਚੱਲ ਇੰਨੇ ਦਿਨ ਰੱਖ ਲੈ।
ਨਹੀਂ ਨਹੀਂ, ਉਹ ਇੱਦਾਂ ਦੇ ਨਹੀਂ ਹੈਗੇ, ਐਵੇਂ ਨਾ ਤੁਸੀਂ ਸੋਚੀ ਜਾਓ, ਬੜੇ ਹੀ ਚੰਗੇ ਨੇ।
ਹਾਂਜੀ, ਵੇਖਿਆ ਫਿਰ ਪ੍ਰੋਗਰਾਮ?
ਹਾਂ ਵੇਖ ਅੰਦਰ।
ਹੋਰ ਫਿਰ ਵਧੀਆ ਰਿਹਾ?
ਬਸ ਵਧੀਆ ਵਧੀਆ।
ਛੁੱਟੀ ਹਨਾ, ਦਿਨ ਡੁੱਬ ਜਾਂਦਾ ਵਾ।
ਦੇਣ ਤੇ ਭਰਾ ਮੈਂ ਨਾ ਵੀ ਉੱਥੇ ਮਾਂ ਕੋਈ 1.5-2 ਘੰਟੇ ਬੈਠਾ ਸਹੀ ਪੁੱਛੇ ਤੇ ਪਤਾ ਨਹੀਂ ਲੱਗਾ ਕਿਹੜੇ ਵੇਲੇ ਐਵੇਂ ਸ਼ਾਮਾਂ ਜੀਆਂ ਪੈ ਗਈਆਂ ਨੇ।
ਅੱਛਾ, ਠੀਕ ਠੀਕ ਆ।
ਇੱਕ ਅੱਜ ਤੈਨੂੰ ਪਤਾ ਵੀ ਇਹ ਕਿਣਮਿਣ ਜੀ ਹੋਈ ਆ, ਇਹਦੇ ਕਰਕੇ ਵੀ ਆ।
ਆਹੋ ਫਿਰ
ਤੇ ਫਿਰ ਭਰਾ ਪਿੱਛੇ ਵੀ ਧਿਆਨ ਰਹਿੰਦਾ ਵਾ, ਜਿਨ੍ਹਾਂ ਦੇ ਵਿਚਾਰਿਆਂ ਤੋਂ ਕੋਈ ਘਰ ਦਾ ਲੋਨ ਖਰਚਾ ਚੱਲਣਾ ਹੁੰਦਾ ਮਹੀਨੇ ਬਾਅਦ,
ਨਾ ਹੋਏ ਤੇ ਆ। ਉਹ ਨਹੀਂ ਨਹੀਂ, ਬਿਲਕੁਲ ਤੇ ਹੂੰ।
ਉਹਨਾਂ ਲਈ ਵੇਖਣਾ ਪੈਂਦਾ। ਤੇ ਪੀਤੀ ਚਾਹ ਚੂਹ?
ਹਾਂ ਹਾਂ, ਮੈਨੂੰ ਹੋ ਗਈ ਵਾਹਵਾ ਘੜੀ ਆਇਆ ਨੂੰ। ਤਾਂ ਮੈਂ ਪੁੱਛਣ ਡਿਆ ਹਾਂ, ਮੈਂ ਕਿਹਾ ਵੀ ਲਵ ਕਿੱਥੇ ਕਹਿਣ ਡੇ, ਹਵੇਲੀ ਵੱਲ ਨੂੰ ਗਿਆ।
ਠੀਕ ਹੈ ਠੀਕ ਹੈ
ਤੇ ਮੈਂ ਉਹਨੇ ਪਤਾ ਨਹੀਂ ਆਉਣਾ ਕਿ ਨਹੀਂ ਆਇਆ ਨੂੰ।
ਠੀਕ ਹੈ। ਆਉਣਾ ਕਿਉਂ ਨੀ?
ਆ ਨਹੀਂ, ਮੈਂ ਚੱਲ ਧਾਰਾਂ ਧੁਰਾਂ ਦਾ ਟਾਈਮ ਹੋ ਗਿਆ ਨਾ।
ਮੈਂ ਤੇ ਭਰਾ ਵੇਲਾ ਆਣ ਕੇ ਚੇਂਜ ਵੀ ਨਹੀਂ ਕੀਤਾ।
ਹੂੰ।
ਆਉਂਦੇ ਨੂੰ ਡੰਗਰ ਡੇ ਡਿੰਗਣ ਤੇ ਮੰਮੀ ਮੇਰੇ ਦੁਆਲੇ, ਮੰਮੀ ਆਂਦੇ ਵੀ ਜਾਂ ਤੇ ਨੂੰ ਕਹਿ ਜਾ ਕਰ ਜਾਣ ਲੱਗਾ, ਇੰਤਜ਼ਾਮ ਕਰ ਜਾ ਕਰ ਕਿਤੇ ਜਾਣਾ ਪਏ ਜਿੱਤੇ।
ਆ ਨਹੀਂ, ਇਦਾਂ ਕਰਿਆ ਕਰ, ਜੇ ਵਾਧਾ ਘਾਟਾ ਹੋ ਜਾਂਦਾ ਵਾ ਤੇ ਇਹਨਾਂ ਵਿਚਾਰਿਆਂ ਵੱਲ ਕਿੰਨੇ ਫਿਰ ਵੇਖਣਾ ਬੇਜ਼ਬਾਨਾਂ ਵੱਲ, ਤੇ ਜਾਂ ਫਿਰ ਪਾ ਕੇ ਚੱਲ ਗਏ।
ਹੂੰ ਬਿਲਕੁਲ ਬਿਲਕੁਲ। ਯਾਰ ਜੇ ਆਪਣੀ ਰੋਟੀ ਢਿੱਡ ਖਾ ਲਈ ਭਰ ਕੇ ਤੇ ਇਹ ਭੁੱਖੇ ਰਹੇ ਬੇਜ਼ਬਾਨ ਤੇ ਫਿਰ ਕੋਈ ਫਾਇਦਾ ਨਹੀਂ ਵੀਰ ਹੈਗਾ।
ਨਾ ਹੋ ਨਾ ਨਾ, ਕੋਈ ਫਾਇਦਾ ਨਹੀਂ। ਸਭ ਤੋਂ ਵੱਡੀ ਸੇਵਾ ਇਹਨਾਂ ਦੀ ਬੇਜ਼ਬਾਨਾਂ ਦੀ।
ਸਹੀ ਗੱਲ ਆ। ਹੋਰ ਸੁਣਾ ਤੂੰ ਪਿੰਦਰ?
ਵਧੀਆ ਵਧੀਆ, ਤੇ ਚੱਲ ਠੀਕ ਆ, ਮੈਂ ਨਾ ਚੱਲਦਾ ਫਿਰ।
ਉਹ ਨਹੀਂ ਯਾਰ, ਰਹਿ ਅੱਜ ਜਾਣਾ ਕਿੱਥੇ ਆ?
ਉਹ ਰਿਹਾ ਤਾਂ ਸਹੀ ਇੱਥੇ ਹੀ ਆ, ਉਹ ਮੇਰਾ ਨਾ ਫੋਨ ਰਹਿ ਗਿਆ ਉੱਧਰ।
ਅੱਛਾ, ਫੋਨ ਆ ਗਿਆ।
ਆਹੋ, ਤੇ ਮੈਂ ਕਿਸੇ ਨਾ ਆਉਂਦਾ ਹੁੰਦਾ ਨਾ ਹੋਵੇ।
ਤੇ ਕੋਈ ਗੱਲ ਨਹੀਂ, ਤੇ ਫੋਨ ਕਰ ਦੇਣਾ, ਆਪੇ ਫੜਾ ਜਾਂਦੇ ਆ, ਸਮਨ ਕਰ ਦੇਣਾ।
ਉਹ ਨਹੀਂ, ਚੱਲ ਕੋਈ ਨਹੀਂ, ਮੈਂ ਫੜ ਹੀ ਲਿਆਉਣਾ ਵਾ, ਕੋਈ ਨਹੀਂ ਆਉਣਾ ਕੋਈ।
ਚਲ ਆ ਜਾ ਫਿਰ, ਲੈ ਜਾ।
ਹਾਂ ਹਾਂ, ਕੋਈ ਗੱਲ ਨਹੀਂ, ਆ ਗਿਆ।
ਹਾਂਜੀ ਮੰਮੀ, ਸਭ ਠੀਕ ਠਾਕ, ਵਧੀਆ। ਪਿੰਦਰ ਨਾ ਉੱਧਰ ਗਏ ਸੀ ਤਾਈ ਜੀ ਘਰ। ਕੋਈ ਗੱਲ ਨਹੀਂ, ਆਉਂਦੇ ਆ ਨਾ ਤੇ ਮੈਂ ਉਹਨਾਂ ਨੂੰ ਦੱਸ ਦਾਂਗੀ, ਆਪੇ ਤੁਹਾਡੇ ਨਾਲ ਗੱਲ ਕਰ ਲੈਣਗੇ। ਹਾਂ ਹਾਂ, ਚਾਅ ਨਾਲ ਦੱਸਾਂਗੀ। ਚਲੋ ਠੀਕ ਆ, ਚੰਗਾ।
ਕਿਹਦਾ ਫੋਨ ਆਉਣ ਡਿਆ ਸੀ?
ਮੰਮੀ ਦਾ ਫੋਨ ਆਉਣ ਡਿਆ ਸੀ ਤੇ ਉਹਨਾਂ ਨੇ ਨਾ ਪਿੰਦਰ ਨਾਲ ਕੋਈ ਗੱਲ ਕਰਨੀ ਸੀ ਤੇ ਕਹਿੰਦੇ ਸੀ ਮੇਰੀ ਗੱਲ ਕਰਵਾਈ ਉਹਦੇ ਨਾਲ, ਤੇ ਮੈਂ ਕਿਹਾ ਉੱਧਰ ਗਏ ਨੇ ਤਾਈ ਜੀ ਘਰ ਆਉਂਦੇ ਆ ਤੇ ਕਰਵਾ ਦਿੰਦੇ ਆ।
ਚਲੋ ਠੀਕ ਆ। ਤੇ ਨਾਲੇ ਮੈਂ ਤੁਹਾਨੂੰ ਗੱਲ ਦੱਸਣੀ ਸੀ ਇੱਕ। ਦੀਦੀ, ਕੱਲ੍ਹ ਨਾ ਮੈਂ ਗਈ ਹਾਂ ਤਾਈ ਜੀ ਘਰੇ, ਰੋਟੀ ਦਾ ਕਹਿਣ ਗਈ ਹਾਂ ਵੀ ਤੁਹਾਨੂੰ ਫੋਨ ਤੇ ਚੱਲ ਮੈਂ ਕਰ ਹੀ ਲਿਆ ਸੀ, ਤੇ ਮੈਂ ਸੋਚਿਆ ਵੀ ਚੱਲ ਇੱਕ ਵਾਰੀ ਨਾ ਤਾਈ ਜੀ ਹੁਣਾਂ ਨੂੰ ਪੁੱਛ ਲੈਂਦੀ ਹਾਂ ਉਹ ਕੀ ਕਹਿੰਦੇ ਆ।
ਕੀ ਹੋਇਆ ਵਾ?
ਤੇ ਜਦੋਂ ਮੈਂ ਗਈ ਨਾ ਤੇ ਅਗਲੀ ਨੇ ਮੈਨੂੰ ਤਾਈ ਨੇ ਸੌ ਸੌ ਗੱਲਾਂ ਸੁਣਾਈਆਂ। ਭਾਬੀ ਤੇ ਕਹਿੰਦੇ ਸੀ ਕਿ ਚੱਲ ਕੋਈ ਗੱਲ ਨਹੀਂ ਆ, ਅਸੀਂ ਖਵਾ ਦਿਆ ਕਰਾਂਗੇ ਰੋਟੀ ਡੈਡੀ ਨੂੰ, ਵੀ ਕਿੰਨੇ ਕੁ ਦਿਨਾਂ ਦੀ ਗੱਲ ਆ, ਕੋਈ ਨਹੀਂ। ਤੇ ਅੱਗੋਂ ਤਾਈ ਕਹਿੰਦੇ ਅਸੀਂ ਇੱਥੇ ਢਾਬਾ ਨਹੀਂ ਖੋਲ੍ਹ ਕੇ ਰੱਖਿਆ, ਆਪਣੀ ਰੋਟੀ ਦਾ ਆਪ ਇੰਤਜ਼ਾਮ ਕਰਕੇ ਜਾਓ। ਜਦੋਂ ਤੁਸੀਂ ਵਿਆਹੀਆਂ ਗਈਆਂ ਤੇ ਉਦੋਂ ਵੀ ਅਸੀਂ ਥੋੜ੍ਹੀ ਖਵਾਉਣੀ ਆ ਸਾਰੀ ਉਮਰ, ਠੇਕਾ ਨਹੀਂ ਲਿਆ, ਆਪਣਾ ਆਪ ਸੋਚੋ।
ਤੇ ਤੂੰ ਸੁਮਨ ਕਾਹਦੇ ਲਈ ਗਈ ਹਾਂ ਉੱਧਰ? ਜੇ ਤੂੰ ਮੈਨੂੰ ਇੱਕ ਵਾਰੀ ਫੋਨ ਕਰਤਾ ਸੀ ਤੇ ਤੈਨੂੰ ਕੀ ਲੋੜ ਸੀ ਫਿਰ ਉੱਧਰ ਜਾਣ ਦੀ? ਜਾਂ ਤੇ ਹੋਏ ਨਾ ਤੈਨੂੰ ਮੈਂ ਮਨਾ ਕੀਤਾ ਸੀ ਵੀ ਨਹੀਂ ਅਸੀਂ ਨਹੀਂ ਆਉਣਾ ਹੈਗਾ। ਵੇਲਾ ਤੇਰੇ ਕਰਕੇ ਮੈਂ ਘਰ ਗੱਲ ਕੀਤੀ ਤੇ ਉਸੇ ਵੇਲੇ ਸਾਰੇ ਜਾਣੇ ਮੰਨ ਗਏ ਵੀ ਚੱਲ ਕੋਈ ਗੱਲ ਨਹੀਂ, ਹੁਣ ਟਾਈਮ ਇੱਦਾਂ ਦਾ ਵਾ, ਤੈਨੂੰ ਜਾਣਾ ਹੀ ਪੈਣਾ ਵਾ। ਤੇ ਫਿਰ ਤੂੰ ਕਾਹਦੇ ਲਈ ਜਾ ਕੇ ਉੱਧਰ ਕਹਿਣ ਦੀ ਹਾਂ?
ਮੈਂ ਤੇ ਤਾਂ ਗਈ ਹਾਂ ਵੀ ਅਗਲਿਆਂ ਦਾ ਵੀ ਵੇਖ ਲਾਂ, ਜੇ ਮੈਂ ਉਹਨਾਂ ਨੂੰ ਨਾ ਕਿਹਾ ਤੇ ਤੁਹਾਨੂੰ ਕਹਿ ਤਾ ਤੇ ਬਾਅਦ 'ਚ ਗੱਲਾਂ ਨਾ ਮੈਨੂੰ ਕਰਨ ਵੀ ਤੂੰ ਉਹ ਨਵ ਨੂੰ ਫੋਨ ਕਿਉਂ ਕੀਤਾ, ਅਸੀਂ ਨਾਲ ਲੱਗ ਗਏ ਹਾਂ ਤੇਰੇ ਤੇ ਅਸੀਂ ਨਹੀਂ ਰੋਟੀ ਖਵਾ ਸਕਦੇ, ਅਗਲਿਆਂ ਨੇ ਸੌ ਸੌ ਗੱਲਾਂ ਕਰਨੀਆਂ ਸੀ।
ਇਹ ਤੇ ਵੈਸੇ ਉੱਦਾਂ ਤੇਰੀ ਗੱਲ ਸਹੀ ਆ। ਚੱਲ ਵੈਸੇ ਤੂੰ ਚੰਗਾ ਕੀਤਾ ਉੱਦਾਂ ਜੇ ਪੁੱਛ ਲਿਆ ਉਹਨਾਂ ਨੂੰ ਤੇ। ਪਰ ਹੁਣ ਜੇ ਕੋਈ ਗੱਲ ਕਰਨਗੇ ਤੇ ਫਿਰ ਹੁਣ ਗੱਲ ਥੱਲੇ ਤੇ ਉਹੀ ਆਏ ਆ ਨਾ।
ਉਹੀ ਤੇ ਗੱਲ ਆ ਨਾ, ਤਾਂ ਹੀ ਮੈਂ ਪੁੱਛਣ ਚੱਲ ਗਈ ਹਾਂ ਵੀ ਬਾਅਦ 'ਚ ਸਾਨੂੰ ਵੀ ਨਾ ਗੱਲਾਂ ਕਰਨ।
ਯਾਰ ਜੇ ਨਹੀਂ ਵੀ ਸੀ ਖਵਾਉਣੀ ਤੇ ਗੱਲਾਂ ਕਰਨ ਦੀ ਲੋੜ ਕੀ ਸੀ?
ਉੱਦਾਂ ਹੀ ਕਹਿ ਦਿੰਦੇ ਵੀ ਨਹੀਂ ਸਾਡਾ ਨਹੀਂ ਸਰਦਾ, ਤੁਸੀਂ ਆਪਣਾ ਆਪ ਵੇਖ ਲਓ।
ਹਨਾ? ਆਹੋ ਵੀ ਤੁਸੀਂ ਵੀ ਸਿਆਣੇ ਆ ਜੇ, ਤੁਹਾਨੂੰ ਪਤਾ ਘਰ ਵਿੱਚ ਨਿੱਕਾ ਜਿਹਾ ਨਿਆਣਾ ਸੀ, ਉਹਨੂੰ ਵੀ ਸਾਂਭਣਾ ਹੁੰਦਾ ਵਾ।
ਹਮ, ਆਹੋ।
ਬੰਦਾ ਸੌ ਬਹਾਨੇ ਲਾ ਦਿੰਦਾ, ਜ਼ਰੂਰੀ ਥੋੜ੍ਹੀ ਕਿਸੇ ਦੇ ਮੂੰਹ 'ਤੇ ਜਵਾਬ ਦੇ ਦੋ। ਵੈਸੇ ਨਾ ਤਾਈ ਦੀ ਇਹ ਆਦਤ ਬੜੀ ਭੈੜੀ ਲੱਗਦੀ ਆ ਮੈਨੂੰ।
ਵੈਸੇ ਭਾਬੀ ਚੰਗੀ ਸੀ, ਉਹ ਤੇ ਕਹਿੰਦੀ ਸੀ ਕੋਈ ਗੱਲ ਨਹੀਂ ਸਮਣ, ਐਡੀ ਕਿਹੜੀ ਗੱਲ ਆ, ਰੋਟੀ ਆ ਜਿੱਥੇ ਅਸੀਂ ਖਾਂਦੇ ਆ ਉੱਥੇ ਹੀ ਉਹ ਖਾ ਲੈਣਗੇ। ਤੇ ਪਰ ਤਾਈ ਨਹੀਂ ਇਹ ਗੱਲ ਸਮਝੀ, ਉਹ ਕਹਿੰਦੀ ਉਹਨੇ ਭਾਬੀ ਨੂੰ ਵੀ ਕਈ ਗੱਲਾਂ ਕੀਤੀਆਂ, ਮੈਨੂੰ ਤੇ ਜਿਹੜੀਆਂ ਕੀਤੀਆਂ ਕੀਤੀਆਂ ਹੀ ਸਹੀ।
ਪਰ ਭਾਬੀ ਦੀ ਕਿਹੜੀ ਉਹ ਘਰ ਵਿੱਚ ਚੱਲਦੀ ਵਿਚਾਰੀ ਦੀ। ਉਹ ਤੇ ਲਵ ਵੀਰ ਜੀ ਚੰਗੇ ਨੇ ਜਿਹੜੇ ਉਹ ਇਹਨਾਂ ਕਰਕੇ ਇੱਥੇ ਰਹੀ ਜਾਂਦੀ, ਨਹੀਂ ਤੇ ਤਾਈ ਨੂੰ ਸਾਨੂੰ ਲੱਗ ਪਤਾ ਜਾਣਾ ਸੀ।
ਸਹੀ ਗੱਲ ਆ, ਉਹਨਾਂ ਦੇ ਵੀ ਇਹੀ ਦੋਵਾਂ ਨੂੰਹ ਸੱਸ 'ਚ ਕਲੇਸ਼ ਹੀ ਪਿਆ ਰਹਿੰਦਾ, ਇਹਨਾਂ ਗੱਲਾਂ ਤੋਂ ਹੀ ਪੈਂਦਾ ਵਾ।
ਉਹੀ ਜੇ ਬੰਦਾ ਰਲ ਮਿਲ ਕੇ ਰਹੇ ਤੇ ਭਲਾ ਕਿੱਡੀ ਕੁ ਗੱਲ ਵਾ, ਕਿੰਨੇ ਕੁ ਜੀਅ ਨੇ ਕਿਤੇ ਘਰ ਦੇ ਵਿੱਚ।
ਹੂੰ। ਇਹ ਤੇ ਹੁਣ ਸੋਚਣਾ ਚਾਹੀਦਾ ਨਾ ਤਾਈ ਨੂੰ।
ਪਰ ਮੈਨੂੰ ਸਮਝ ਨਹੀਂ ਲੱਗਦੀ ਉਹ ਕਿਉਂ ਨਹੀਂ ਸੋਚਦੇ ਕੁਝ।
ਚੱਲ
ਕਰਨਾ ਕੀ ਹੈ ਉਹਨਾਂ ਨੇ?
ਆਪੋ ਆਪਣੀ ਉਹਨਾਂ ਦੀ ਨਾ ਅਸਲ ਵਿੱਚ ਸੋਚ ਹੀ ਪਿਛਲੀ ਆ, ਜਿੱਦਾਂ ਪਿੱਛੇ ਬੀਬੀਆਂ ਨਹੀਂ ਕਰਦੀਆਂ ਹੁੰਦੀਆਂ ਇੱਦਾਂ ਨਹੀਂ ਇੱਦਾਂ, ਆਪਣੀ ਚੌਧਰ ਜਮਾਈ ਜਾਣੀ, ਕਿਸੇ ਨੂੰ ਕੁਛ ਸਮਝਣਾ ਨਹੀਂ, ਤਾਈ ਵੀ ਉਹੀ ਗੱਲ ਆ।
ਮੈਨੂੰ ਤੇ ਇੱਦਾਂ ਲੱਗਦਾ ਜਿੱਦਾਂ ਉਹਨਾਂ ਦੀ ਸੱਸ ਨੇ ਉਹਨਾਂ ਨਾਲ ਕੀਤਾ ਨਾ, ਉਹ ਚਾਹੁੰਦੀ ਉਹ ਸਭ ਕੁਛ ਮੈਂ ਵੀ ਹੁਣ ਅੱਗੇ ਕਰਾਂ।
ਇਹੀ ਹਾਲ ਆ, ਸਹੀ ਗੱਲ ਜੀ। ਹੈਗੀ ਤੇ ਸਾਡੀ ਦਾਦੀ ਸੀ ਨਾ, ਪਰ ਉਹ ਵੀ ਬੜੀ ਤਿੱਖੀ ਸੀ।
ਚੁੱਪ ਕਰ ਜਾ ਨੀ, ਦਾਦੀ ਸਾਡੇ ਇੱਦਾਂ ਦੇ ਤੇ ਨਹੀਂ ਸੀ। ਉਹ ਇਹਨਾਂ ਨੂੰ ਬਿਨਾਂ ਮਤਲਬ ਤੋਂ ਤੇ ਨਹੀਂ ਗੱਲਾਂ ਕਰਦੇ ਹੁੰਦੇ, ਜਦੋਂ ਇਹਨਾਂ ਕੋਲ ਕੋਈ ਗਲਤੀ ਹੁੰਦੀ ਹੁੰਦੀ ਸੀ ਫੇਰ ਹੀ ਆਉਂਦੇ ਹੁੰਦੇ ਸੀ।
ਚੱਲ ਠੀਕ ਆ, ਹੋਰ ਤੁਸੀਂ ਦੱਸੋ ਫਿਰ।
ਦੱਸਣਾ ਕੀ ਆ, ਆਪਣਾ ਬੈਗ ਪੈਕ ਕਰ ਲਾ, ਜਿਹੜੇ ਜਿਹੜੇ ਵੀ ਸਮਾਨ ਰੱਖਣਾ ਨਾ ਰੱਖ ਲਾ, ਮੁੜ ਕੇ ਬਾਅਦ ਵਿੱਚ ਨਾ ਕਹੀਂ ਵੀ ਆਹ ਚੀਜ਼ ਰਹਿ ਗਈ ਤੇ ਮੇਰੀ ਉਹ ਚੀਜ਼ ਰਹਿ ਗਈ ਆ। ਇਹ ਵਾ ਕਿ
ਉਹ ਹੁਣੇ ਮੈਂ ਪੈਕ ਕਰਕੇ ਹੀ ਆਉਂਦੀ ਹਾਂ ਅੰਦਰ, ਮੈਂ ਸਾਰੇ ਆਪਣਾ ਦੋ ਬੈਗ ਭਰ ਲਏ ਮੈਂ।
ਇੰਨੇ ਉੱਥੇ ਤੂੰ ਕੀ ਕਰਨੇ ਬੈਗ ਭਰ ਕੇ? ਪਾਉਣੀ ਤੇ ਉੱਥੇ ਯੂਨੀਫਾਰਮ ਹੀ ਆ।
ਪਾਉਣੀ ਤੇ ਵਾਕਈ ਉਹ ਨਾ ਆਪਣੀ ਦੇਣੀ ਵਰਦੀ, ਉਹੀ ਪਾਉਣੀ ਆ।
ਤੂੰ ਤੇ ਐਂ ਕਰਨ ਦੀ ਕਿ ਜਿੱਦਾਂ ਉੱਥੇ ਤੂੰ ਜਾ ਕੇ ਫੈਸ਼ਨ ਸ਼ੋਅ ਕਰਨਾ ਹੁੰਦਾ ਵਾ।
ਹਾਂ, ਸਹੀ ਗੱਲ ਆ, ਮੈਂ ਸਗੋਂ ਓਨੇ ਕੀ ਕੱਪੜੇ ਲੈਂਦੀ, ਇਹ ਗੱਲ ਤੇ ਮੈਂ ਸੋਚੀ ਨਹੀਂ।
ਇੱਕ ਇੱਕ ਟੈਚੀ ਲੈ, ਉਹਦੇ ਵਿੱਚ ਜਿਹੜਾ ਜਿਹੜਾ ਲੋੜ ਦਾ ਸਮਾਨ ਹੈ ਜ਼ਰੂਰੀ ਜ਼ਰੂਰੀ, ਉਹ ਵਾਲਾ ਪਾ ਲਾ। ਇੰਨੇ ਤੂੰ ਉੱਥੇ ਕੀ ਕਰਨੇ ਆ? ਆ ਮੈਂ ਤੇਰੇ ਨਾਲ ਕਰਵਾਉਂਦੀ ਆ।
ਚੱਲ ਠੀਕ ਹੈ, ਮੈਂ ਐਵੇਂ ਇੰਨੇ ਕੱਪੜੇ ਪਾ ਲਏ, ਮੈਂ ਤੇ ਇਹ ਸੋਚਿਆ ਹੀ ਨਹੀਂ ਵੀ ਪਾਉਣੀ ਤੇ ਉੱਥੇ ਵਰਦੀ ਆ।
ਚੱਲ ਕੋਈ ਗੱਲ ਨਹੀਂ, ਆ ਜਾ ਫਿਰ।
ਚਲੋ ਕੋਈ ਨਹੀਂ।
ਨਵਦੀਪ,
ਹਾਂਜੀ।
ਮੈਂ ਵੀ ਸ਼ਾਮਾਂ ਦੇ ਪੈ ਗਈਆਂ, ਹਨੇਰਾ ਹੋਣ ਵਾਲਾ, ਤੇ ਡੈਡੀ ਆਏ ਨਹੀਂ ਅਜੇ ਤੱਕ?
ਆ ਗਏ ਨੇ, ਤੁਹਾਨੂੰ ਮਿਲੇ ਨਹੀਂ ਆ?
ਨਾ, ਕਿੱਥੇ ਨੇ?
ਹਵੇਲੀ ਵੱਲ ਗਏ ਨੇ ਉਹ, ਤੇ ਨਾਲੇ ਨਾ ਪਿੰਦਰ ਦਾ ਫੋਨ ਆਉਣ ਡਿਆ ਸੀ ਪਿੰਦਰ ਮੰਮੀ ਦਾ।
ਮੰਮੀ ਦਾ?
ਕਹਿੰਦੇ ਕੋਈ ਜ਼ਰੂਰੀ ਕੰਮ ਆ ਤੇ ਮੇਰੀ ਪਿੰਦਰ ਨਾਲ ਗੱਲ ਕਰਵਾਈ, ਤੇ ਹੁਣ ਫੋਨ ਕਰਕੇ ਤੇ ਉਹਨਾਂ ਨੂੰ ਪੁੱਛ ਲਓ।
ਓਹੋ, ਫੋਨ ਕੀ ਕਰਨਾ ਹੈ? ਉਹਨਾਂ ਪੈਸੇ ਕਿਹਾ ਸੀ ਕਿ 10,000 ਰੁਪਏ ਜਿਹੜਾ ਉੱਥੇ ਰੱਖ ਜੀ ਘਰੇ, ਉਹ ਤੇ ਆ ਗਿਆ ਨਾਲ ਗੱਡੀ 'ਚ।
ਤੇ ਹੁਣ?
ਹੁਣ ਕੀ ਕਰੀਏ? ਇੱਦਾਂ ਕਰਦਾ, ਫੋਨ ਕਰਨਾ ਕਿਸੇ ਨੂੰ ਲਾਗੋਂ ਚਾਗੋਂ, ਚਾਚੇ ਦੇ ਮੁੰਡੇ ਨੂੰ ਕਹਿ ਦਿੰਦੇ ਆ, ਉਹਦੇ ਕੋਲ ਹੁਣੇ ਹੀ ਇੰਨੇ ਕੁ ਚੱਲ ਆਪੇ ਫੜਾਏਗਾ ਘਰ। ਜੇ ਨਾ ਦਿੱਤੇ ਤੇ ਡੈਡੀ ਨੇ ਨਹੀਂ ਛੱਡਣਾ ਮੈਨੂੰ।
ਆ ਚਲੋ।
ਉਹਨਾਂ ਕਹਿਣਾ ਵੀ ਤੈਨੂੰ ਸਮਝ ਨਹੀਂ ਲੱਗਦੀ ਇੱਕ ਵਾਰ ਜਦੋਂ ਤੈਨੂੰ ਕੋਈ ਕੰਮ ਕਿਹਾ ਹੋਵੇ।
ਚਲ ਪੁੱਛ ਲਓ ਇੱਕ ਵਾਰੀ ਫੋਨ ਕਰਕੇ।
ਚੱਲ ਮੈਂ ਕਰਦਾ ਪਹਿਲਾਂ ਉਹ ਹੀ।
ਪਹਿਲਾਂ ਮੰਮੀ ਨਾਲ ਗੱਲ ਕਰ ਲਓ ਹਾਂ ਇੱਕ ਵਾਰ।
ਮੰਮੀ ਨਾਲ ਫੇਰ ਹੀ ਕਰਦਾ, ਪਹਿਲਾਂ ਪੈਸਿਆਂ ਦਾ ਤੇ ਲਾ ਲਾਂ ਹਿਸਾਬ ਕਿਤਾਬ, ਮਿਲਦੇ ਆ ਕਿ ਨਹੀਂ।
ਤੁਹਾਨੂੰ ਹੁਣ ਆਵਾਂ ਕਿਤੇ ਝਿੜਕਾਂ ਨਾ ਪੈ ਜਾਣ।
ਇਹ ਮੈਨੂੰ ਇਹ ਆ ਵੀ ਹੁਣੇ ਨਾ ਇੱਥੋਂ ਜਾਣਾ ਪਵੇ ਉੱਤੋਂ ਦੀ, ਉੱਦਾਂ ਜੇ ਚੱਲ ਜਾਂਦਾ ਤਾਂ ਸਗੋਂ ਵਧੀਆ ਨਹੀਂ।
ਚਲੋ ਕਰ ਲਓ ਫਿਰ ਗੱਲ। ਯਾਰ ਹੁਣ ਸਾਰੇ ਜਾਣੇ ਕਹੀ ਜਾਂਦੇ, ਮੇਰੇ ਕਹਿਣ ਤੇ ਤੇ ਤੁਸੀਂ ਰੁਕੇ ਨਹੀਂ ਆ। ਲਵ ਭਾਜੀ ਨੇ ਤੁਹਾਨੂੰ ਕਿਹਾ ਸੀ ਤੇ ਫਿਰ ਹੀ ਰੁਕੇ ਹੋਣਾ।
ਉਹ ਮੈਂ ਕਿਹਾ ਚੱਲ ਕਹਿਣਾ ਵੀ ਇੰਨਾ ਡਏ ਆ ਤੇ ਭਾਰਾਂ ਸਿਰ ਪੈਣ ਡਿਆ, ਮੈਂ ਤਾਂ ਤਾਂ ਰੁਕ ਗਿਆ, ਪਰ ਆਹ ਪੈਸਿਆਂ ਵਾਲੀ ਗੱਲ ਸੁਣ ਕੇ ਮੈਨੂੰ ਟੈਨਸ਼ਨ ਪੈ ਗਈ ਹੈ।
ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਗੱਲ ਕਰ ਲਓ, ਕੀ ਪਤਾ ਹੋਰ ਕੁਝ ਕਹਿਣਾ ਹੋਇਆ ਉਹਨਾਂ ਨੇ, ਤੁਸੀਂ ਐਵੇਂ ਆਹ ਗੱਲ ਸੋਚੀ ਜਾਂਦੇ ਹੋ।
ਚੱਲ ਪੁੱਛਣਾ ਭਲਾ।
ਚੱਲ ਹੁਣ ਖੁਰਲੀਆਂ ਤੇ ਭਰਤੀਆਂ, ਸਵੇਰ ਤੱਕ ਪੱਠਿਆਂ ਦੀ ਟੈਨਸ਼ਨ ਨਹੀਂ ਹੈਗੀ। ਚੱਲ ਇਹ ਵੀ ਹਵਾ ਹੁਵਾ ਨਹੀਂ ਜਾਊਗੀ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੀ?
ਬਸ ਵਧੀਆ। ਮੈਂ ਪੁੱਛਣ ਡਿਆ ਹਾਂ ਨਵ ਨੂੰ ਤੇ ਕਹਿਣ ਡੇ ਸੀ ਲਵ ਵੱਲ ਗਏ ਆ।
ਉਹ ਮੈਂ ਹਜੇ ਹੁਣੇ ਲੰਘ ਕੇ ਗਿਆ ਇੱਥੋਂ ਦੀ ਤੇ ਮੈਂ ਉਹ।
ਨਹੀਂ, ਮੈਂ ਤਾਂ ਅੰਦਰ ਹਾਂ ਡਿਆ ਹਾਂ, ਪੱਠੇ ਪੁੱਠੇ ਪਾਉਣ ਡਿਆ ਹਾਂ ਡੰਗਰਾਂ ਨੂੰ।
ਅੱਛਾ ਅੱਛਾ, ਠੀਕ ਆ ਠੀਕ ਆ। ਹੋਰ ਸੁਣਾਓ?
ਤੇ ਬਸ ਵਧੀਆ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਮੰਮੀ ਡੈਡੀ?
ਹਾਂਜੀ ਹਾਂਜੀ, ਠੀਕ ਠਾਕ ਜੀ।
ਹੋਰ ਕਣਕਾਂ ਕੁਣਕਾਂ ਦੀ ਸੁਣਾ।
ਹਾਂਜੀ ਠੀਕ ਆ, ਕਰਤੀ ਸਪਰੇਅ ਸਪਰੂ ਤੇ ਹੁਣ ਸਗੋਂ ਡਏ ਹਾਂ ਵੀ ਪਾਣੀ ਲਾਉਂਦੇ ਆ ਤੇ ਮੀਂਹ ਮੂੰਹ ਚ ਪੈ ਗਿਆ ਫਿਰ ਤੇ ਲੋੜ ਹੀ ਨਹੀਂ ਪੈਣੀ।
ਆ ਬੱਦਲ ਹੋਣ ਡਿਆ ਆ, ਵੇਖੋ ਪੈ ਹੀ ਜਾਵੇ ਭਾਈ।
ਹਾਂਜੀ, ਤੇ ਬੜਾ ਚਿਰ ਲਾ ਖੜਿਆ ਤੁਸੀਂ ਸ਼ਹਿਰ ਗਏ, ਕਹਿਣ ਡਏ ਵੀ।
ਉਹ ਕੰਮ ਹੀ ਇੱਕ ਦੋ ਜ਼ਰੂਰੀ ਕਰਨ ਵਾਲੇ, ਤੇ ਠੰਡ 'ਚ ਨਾ ਰੋਜ਼ ਨਿਕਲਿਆ ਨਹੀਂ ਜਾਂਦਾ, ਤੇ ਮੈਂ ਚੱਲ ਅੱਜ ਗਿਆ ਤੇ ਨਿਬੇੜ ਕੇ ਹੀ ਜਾਵਾਂ।
ਅੱਛਾ, ਨਹੀਂ ਫਿਰ ਵੀ ਥੋੜਾ ਜਿਹਾ ਨਾ। ਠੀਕ ਠੀਕ ਹੈ, ਚਲੋ ਕੋਈ ਗੱਲ ਨਹੀਂ ਆ, ਪਰ ਥੋੜਾ ਟਾਈਮ ਨਾਲ ਆ ਜਾਇਆ ਕਰੋ ਨਾ।
ਨਹੀਂ ਨਹੀਂ, ਹੁਣ ਗਾਂਹ ਕਰਨਾ ਨਹੀਂ ਆ, ਧੁੰਦ ਧੁੰਦ ਜਾਣਾ ਜਿੰਨੇ ਕੁ ਦਿਨ, ਉਹਨੇ ਦਿਨ ਕੰਮ ਬੰਦ ਹੀ ਕਰ ਦੇਣਾ ਆ, ਐਵੇਂ ਡਰ ਹੀ ਲੱਗਦਾ ਆ।
ਹਾਂਜੀ, ਉਹ ਨਹੀਂ, ਇਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਜੇ।
ਅੱਜ ਕੱਲ੍ਹ ਵਹਿੰਦਾ ਹੈ ਨਹੀਂ ਕੋਈ।
ਉਹ ਆਪਣਾ ਜਿੰਨਾ ਮਰਜ਼ੀ ਬਚਾ ਲਓ, ਜੇ ਅਗਲਾ ਕੋਈ ਕਰ ਦੂਗਾ ਤਾਂ ਅਸੀਂ ਬਚਾ ਕੇ ਕੀ ਕਰਾਂਗੇ?
ਸਹੀ ਗੱਲ ਆ ਤੁਹਾਡੀ।
ਤੇ ਮੈਂ ਤਾਂ ਡਿਆ, ਮੈਂ ਚੱਲ ਧੁੰਦ ਜਿੰਨੇ ਕੁ ਦਿਨ ਪੈਂਦੀ ਆ ਨਾ, ਇਹ ਕੁੜੀਆਂ ਵੀ ਗੁੱਸੇ ਹੁੰਦੀਆਂ ਨੇ ਫਿਰ।
ਆਹੋ, ਹੈ ਤੇ ਉਹ ਵੀ ਆਪਣੇ ਹਿਸਾਬ ਦਾ ਸਹੀ ਨੇ।
ਆਹ ਫਿਰ ਪਿੰਦਰ ਘਰ ਵੀ ਫਿਰ ਟਾਈਮ ਨਹੀਂ ਨਾ ਲੰਘਦਾ, ਫਿਰ ਆ ਜਾਂਦੀ, ਫਿਰ ਕਹੀਦਾ ਚੱਲ ਆਈ ਆ ਉਹ ਜੋ ਆਈ ਆ।
ਆਹੋ, ਲਾਏ ਦਾ ਹੀ ਏ।
ਆਹੋ, ਚੱਲ ਫਿਰ ਚੱਲੀਏ ਪੁੱਤ ਅੰਦਰ।
ਚਲੋ ਜਾਓ।
ਮੈਂ ਤਾਂ ਘਰ ਕੋ ਦੇ ਉੱਤੇ ਡੰਗਾ, ਮੈਂ ਕਿਹਾ ਪ੍ਰਾਹੁਣੇ ਆਏ ਆ ਤੇ 10 ਮਿੰਟ ਉਹਨਾਂ ਲਾਗੇ ਬਵਾਂਗੇ ਵਿਹਲੇ ਹੋ ਗਏ।
ਚਲੋ ਵਧੀਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਗੁੱਲੇ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ ਮੰਮੀ?
ਹਾਂ, ਬਸ ਵਧੀਆ, ਆਪਣੇ ਵੀ ਠੀਕ ਠਾਕ।
ਚਲੋ ਵਧੀਆ ਚਾਹੀਦਾ। ਤੇ ਤੁਸੀਂ ਬਹੋ ਬਿਸਤਰੇ 'ਚ, ਠੰਡ ਬੜੀ ਹੈ ਤੇ ਮੈਂ ਆਈ।
ਚਲੋ ਠੀਕ ਹੈ।
ਆ ਗਈ ਜੀ?
ਹਾਂ, ਗਲੀ ਨਾਲ ਸਮਾਨ।
ਲਿਆ।
ਤੇ ਨਾਲੇ ਮੇਰੀ ਗੱਲ ਸੁਣ, ਚਾਹ ਮੰਮੀ ਨਾਲ ਪਿਆਲ ਦੇ ਫਿਰ ਹੈਂ।
ਹਾਂਜੀ। ਕੋਈ ਗੱਲ ਨੀ, ਮੈਂ ਪਿਆ ਦੇਣੀ ਆ। ਤੁਸੀਂ ਵੀ ਪੀਣੀ? ਤੁਹਾਡੇ ਲਈ ਵੀ ਬਣਾ ਲਾਂ ਥੋੜੀ ਜਿਹੀ?
ਬਣਾ ਲਈ ਘੁੱਟ ਯਾਰ, ਮੈਂ ਤਾਂ ਦਸਤਾਨੇ ਵੀ ਨਹੀਂ ਪਾ ਕੇ ਆ ਤੇ ਵੀ ਹੱਥ ਠਰ ਗਏ ਆ। ਬਾਹਰ ਤੇ ਇਦਾਂ ਜਿੱਦਾਂ ਨਾ ਸੀਤ ਲਹਿਰ ਚੱਲਣ ਦੀ ਆ।
ਇੱਕ ਨਾ ਸਵੇਰੇ ਮੇਰੇ ਹਿਸਾਬ ਨਾਲ ਮੀਂਹ ਪਿਆ ਸੀ, ਠੰਡ ਵਾਹਵਾ ਹੀ ਹੋ ਗਈ ਆ।
ਹੁਣ ਮੀਂਹ ਪੈਣ ਤੋਂ ਬਗੈਰ ਤੈਨੂੰ ਪਤਾ ਵੀ ਬਾਅਦ ਚ ਇਹੋ ਕੁਝ ਹੀ ਹੋਣਾ ਵਾ, ਮਗਰੋਂ ਹੁਣ ਕੋਰਾ ਪੈਣਾ ਜ਼ਿਆਦਾ, ਧੁੰਦ ਵਾਲਾ ਕੰਮ ਤੇ ਹੁਣ ਤੈਨੂੰ ਪਤਾ ਘੱਟ ਹੀ ਆ ਅੱਗੇ।
ਠੀਕ ਆ। ਤੇ
ਤੇ ਨਾਲੇ ਇਦਾਂ ਕਰੀ, ਜਲਦੀ ਹੱਥ ਮਾਰ ਲਾ ਥੋੜਾ ਜਿਹਾ, ਫਿਰ ਉਹ ਸਾਹਮਣੇ ਨੂੰ ਵੀ ਤੈਨੂੰ ਪਤਾ ਛੱਡਣ ਜਾਣਾ ਮੈਂ।
ਚਲੋ ਉਹ ਤੇ ਕੋਈ ਗੱਲ ਨਹੀਂ, ਤੇ ਮਠਿਆਈ ਨਹੀਂ ਕੋਈ ਲਿਆਉਣੀ? ਮੈਂ ਤੁਹਾਨੂੰ ਫੋਨ ਤਾਂ ਹੀ ਕੀਤਾ ਸੀ ਪਿੱਛੇ ਕਿਉਂਕਿ ਉਦੋਂ ਦੇ ਆਏ ਸੀ ਨਹੀਂ ਉਧਰੋਂ ਡੱਬੇ, ਉਹ ਹੈਗੀ ਸੀ।
ਹਾਂਜੀ। ਅੱਛਾ, ਨਹੀਂ ਫਿਰ ਮੈਂ ਲੈ ਕੇ ਵੀ ਨਹੀਂ ਆਇਆ ਮੈਂ, ਮੇਰੇ ਦਿਮਾਗ 'ਚ ਹੀ ਨਹੀਂ ਆਈ ਗੱਲ।
ਚਲੋ ਕੋਈ ਗੱਲ ਨਹੀਂ, ਲੈ ਕੇ ਨਹੀਂ ਆਏ ਤੇ ਚੰਗਾ ਵਾ ਸਗੋਂ। ਤੇ ਜਾਓ ਫਿਰ, ਕੋਈ ਗੱਲ ਨੀ, ਮੈਂ ਦਿੰਨੀ ਆ ਚਾਹ ਤੁਹਾਨੂੰ, ਬਹਿ ਜਾਓ, ਲੈ ਕੇ ਆਈ ਮੈਂ। ਲੈ ਮੰਮੀ, ਤੁਸੀਂ ਇਹਨੂੰ ਠਾ ਵੀ ਲਿਆ ਤੇ ਗੋਦੀ 'ਚ ਚੁੱਕ ਲਿਆ, ਇਹਨੂੰ ਲੰਮੇ ਪਈ ਰਹਿਣ ਦੇਣਾ ਸੀ।
ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਕਿਹਾ ਮੈਂ ਕਿੰਨੇ ਚਿਰਾਂ ਬਾਅਦ ਆਪਣੀ ਧੀ ਨੂੰ ਵੇਖਿਆ ਵਾ ਤੇ ਜੀ ਕਰ ਪਿਆ, ਮੈਂ ਚੁੱਕ ਲਿਆ, ਕੋਈ ਗੱਲ ਨਹੀਂ, ਪਈ ਰਹਿੰਦੀ ਆ।
ਉਹ ਤੇ ਮੰਮੀ ਕੋਈ ਗੱਲ ਨਹੀਂ, ਪਰ ਇਹਦੀ ਆਦਤ ਮੈਂ ਮਸਾਂ ਕਿਤੇ ਹਟਾਈ ਆ, ਕਿਉਂਕਿ ਮੈਨੂੰ ਕੰਮ ਵੀ ਕਰਨਾ ਪੈਂਦਾ ਵਾ। ਇਹ ਫਿਰ ਮੈਨੂੰ ਆਂਦੀ ਵੀ ਗੋਦੀ 'ਚ ਚੁੱਕੀ ਰੱਖੋ।
ਚਲ ਕੋਈ ਗੱਲ ਨਹੀਂ ਆ, ਮੈਂ ਚੁੱਕ ਲਿਆ ਕਰੂੰਗੀ, ਕੋਈ ਨਹੀਂ, ਜਾਂ ਮੈਂ ਲੈ ਜੂ ਨਾਲ ਹੀ।
ਮੰਮੀ, ਸੱਚ ਪੁੱਛੋ ਨਾ ਤਾਂ ਅੱਜ ਮੈਨੂੰ ਬੜਾ ਹੀ ਚਾਅ ਚੜ੍ਹਨ ਡਿਆ ਵਾ ਵੀ ਤੁਸੀਂ ਆਏ ਹੋ।
ਤੈਨੂੰ ਤਾਂ ਪੁੱਤ ਸਾਰੀ ਗੱਲ ਦਾ ਪਤਾ ਹੀ ਆ, ਮੈਂ ਕਿਉਂ ਨਹੀਂ ਆਉਂਦੀ। ਮੇਰਾ ਵੀ ਦਿਲ ਬੜਾ ਕਰਦਾ ਸੀ ਆਉਣ ਨੂੰ, ਤੈਨੂੰ ਪਤਾ ਤਾਂ ਹੈ ਹੀ ਆ।
ਉਹ ਤੇ ਮੰਮੀ ਮੈਨੂੰ ਪਤਾ ਵਾ, ਮੰਮੀ ਤੇ ਇੱਕ ਜਾਨ ਨਹੀਂ ਛੱਡਦੀ ਹੈਗੀ, ਮੇਰੀ ਵੀ ਨਹੀਂ ਛੱਡਦੀ ਹੈਗੀ ਤੇ ਤੁਹਾਨੂੰ ਵੀ ਨਹੀਂ ਗੱਲਾਂ ਕਰਨ ਲੱਗਿਆਂ ਵੇਂਦੀ ਹੈਗੀ। ਉਦੋਂ ਹਸਪੀਟਲ ਤੇ ਵੀ ਗੱਲਾਂ ਕਰਦੀ, ਤਾਂ ਹੀ ਨਹੀਂ ਤੁਹਾਨੂੰ ਮੈਂ ਸੱਦਿਆ ਹੈਗਾ ਵੀ ਮੰਮੀ ਨੇ ਗੱਲਾਂ ਕਰੀ ਜਾਣੀਆਂ ਤੇ ਮੇਰੇ ਕੋਲ ਜਰੀਆਂ ਨਹੀਂ ਜਾਂਦੀਆਂ ਹੈਗੀਆਂ।
ਚੱਲ ਕੋਈ ਗੱਲ ਨਹੀਂ ਪੁੱਤ, ਹੁਣ ਤੇਰੀ ਆਪਣੀ ਮਾਂ ਵਾ, ਕੋਈ ਗੱਲ ਨਹੀਂ, ਹੁਣ ਤੈਨੂੰ ਤੇ ਭੇਤ ਪਾਉਣਾ ਹੀ ਪੈਣਾ ਵਾ।
ਮੰਮੀ, ਕਿੰਨਾ ਚਿਰ ਹੋ ਗਿਆ ਮੈਨੂੰ ਇੱਥੇ ਆਈ ਨੂੰ, ਹਜੇ ਵੀ ਨਹੀਂ ਮੈਨੂੰ ਭੇਤ ਇਹਨਾਂ ਦਾ ਪੈਣਾ।
ਚੱਲ ਪੁੱਤ, ਲਵ ਤੇ ਤੇਰਾ ਸਾਥ ਦਿੰਦਾ ਨਾ, ਬਹੁਤ ਚੰਗਾ ਮੁੰਡਾ ਵਾ ਤੇਰਾ, ਵਾਵਾ ਹੁਣ ਧਿਆਨ ਰੱਖਦਾ ਵਾ, ਸਾਨੂੰ ਇਹੋ ਹੀ ਸੀਗਾ ਜ਼ਿਆਦਾ।
ਮੰਮੀ, ਇਹ ਗੱਲ ਤੇ ਸਹੀ ਆ, ਜੇ ਲਵ ਮੇਰੇ ਨਾਲ ਇੰਨਾ ਕਰਦੇ ਨਾ ਤੇ ਤਾਂ ਹੀ ਮੈਂ ਰਹਿਣ ਡਈ ਆ। ਮੰਮੀ ਦੇ ਮੂੰਹ ਨੂੰ ਤੇ ਮੈਂ ਇੱਕ ਦਿਨ ਵੀ ਨਾ ਰਹਾਂ।
ਚੱਲ ਸਾਨੂੰ
ਜਿੰਨੀਆਂ ਮੈਨੂੰ ਇਹ ਗੱਲਾਂ ਕਰਦੇ ਆ। ਪਰ ਇਹ ਆ ਵੀ ਹੁਣ ਜਿੱਦਾਂ ਮਰਜ਼ੀ ਹੈ ਨਾ, ਲਵ ਮੰਮੀ ਦੀਆਂ ਗੱਲਾਂ ਗੱਲਾਂ ਵਿੱਚ ਲਾ ਦਿੰਦੇ ਹੁੰਦੇ ਆ ਵੀ ਮੰਮੀ ਇੱਦਾਂ ਨਾ ਕਰਿਆ ਕਰ।
ਚੱਲ ਉਹ ਦੋਵਾਂ ਮਾਂ ਪੁੱਤਾਂ ਦੀ ਗੱਲ ਆ, ਪਰ ਤੂੰ ਨਾ ਬੋਲਿਆ ਕਰ ਉਹਨਾਂ ਦੀ ਗੱਲ ਦੇ ਵਿੱਚ।
ਮੰਮੀ, ਤੁਸੀਂ ਤੇ ਬੜੀ ਮੱਤ ਦਿੰਦੇ ਹੋ ਵੀ ਤੂੰ ਬੋਲਣਾ ਨਹੀਂ ਹੈਗਾ, ਤੇ ਮੰਮੀ ਜਦੋਂ ਮੇਰੇ ਨਾਲ ਲੜਦੀ ਆ, ਤੇਰੀ ਮਾਂ ਨੇ ਅਕਲ ਕੀ ਦਿੱਤੀ ਆ, ਉਹ ਤਾਂ ਤੁਹਾਨੂੰ ਇੰਨੀਆਂ ਗੱਲਾਂ ਕਰਦੇ ਨੇ ਸਗੋਂ।
ਚੱਲ ਕੋਈ ਗੱਲ ਨਹੀਂ ਪੁੱਤ, ਵੱਡੇ ਨੇ, ਕੋਈ ਗੱਲ ਨਹੀਂ।
ਮੰਮੀ, ਸਿਰਫ ਇੱਕ ਆਹ ਤੁਹਾਡੇ ਕੋਈ ਗੱਲ ਨੇ ਨਾ ਮੇਰੀ ਜ਼ਿੰਦਗੀ ਬਰਬਾਦ ਕਰ ਦੇਣੀ ਹੈ। ਤੁਸੀਂ ਗੱਲ ਕਰਦੇ ਨਹੀਂ ਹੈਗੇ ਇਹਨਾਂ ਨਾਲ ਵੀ ਭੈਣ ਜੀ, ਤੁਹਾਨੂੰ ਚਾਹੀਦਾ ਕੀ ਹੈ, ਕਿਉਂ ਇੰਨਾ ਤੰਗ ਕਰਦੇ ਹੋ ਮੇਰੀ ਧੀ ਨੂੰ?
ਉਹ ਤਾਂ ਮੈਂ ਕਹਿੰਦੀ ਕੀ ਲੜਾਈ ਪਾਉਣੀ ਆ, ਕਿਉਂ ਗੱਲ ਵਧਾਉਣੀ ਆ? ਤੇ ਜਦੋਂ ਸਾਡਾ ਜਵਾਈ ਇੰਨਾ ਵਧੀਆ ਵਾ ਸਾਨੂੰ ਮਿਲਿਆ, ਤੇ ਅਸੀਂ ਉਹ ਤਾਂ ਨਹੀਂ ਵੀ ਗੱਲ ਛੇੜਦੇ ਹੈਗੇ, ਕੋਈ ਗੱਲ ਕਰਦੇ ਕੋਈ।
ਚੱਲ ਮੰਮੀ, ਕੋਈ ਗੱਲ ਨਹੀਂ, ਛੱਡੋ ਇਹ ਗੱਲਾਂ ਨੂੰ, ਅਸੀਂ ਕਿਹੜੀਆਂ ਗੱਲਾਂ ਨੂੰ ਲੈ ਕੇ ਬਹਿ ਗਏ ਆ। ਤੇ ਵੇਖ ਹਾਂ ਕਿੱਡੀ ਮਸਤ ਹੋਈ ਆ ਨਾਨੀ ਦੀ ਗੋਦੀ ਵਿੱਚ।
ਤੇ ਨਾਨੀ ਦੀ ਗੋਦੀ 'ਚ ਨਹੀਂ ਮਸਤ ਹੋਣਾ ਤੇ ਹੋਰ ਕਿਹਦੀ ਗੋਦੀ 'ਚ ਮਸਤ ਹੋਣਾ ਵਾ? ਪਤਾ ਲੱਗ ਗਿਆ ਮੇਰੀ ਨਾਨੀ ਆਈ ਆ।
ਆਹੋ, ਹਜੇ ਮੰਮੀ ਛੋਟੀ ਹੈ ਨਾ, ਜਦੋਂ ਵੱਡੀ ਹੋਈ ਨਾ ਫਿਰ ਪਹਿਲਾਂ ਹੀ ਕਿਹਾ ਕਰੇਗੀ, ਨਾਨੀ ਮੇਰੇ ਲਈ ਆਹ ਚੀਜ਼ ਲੈ ਕੇ ਆਈ, ਨਾਨੀ ਆਹ ਲੈ ਕੇ ਆਈ।
ਫਿਰ ਅੱਗੋਂ ਜੀ ਆਇਆ ਕਰੂਗੀ ਨਾ ਵਲ ਕੇ ਕਿ ਮੇਰੀ ਨਾਨੀ ਆਈ ਆ।
ਆਹੋ।
ਅੱਛਾ, ਮਾਂ ਆਈ ਇਹਦੀ, ਆ ਗਿਆ ਚੇਤਾ ਇਹਨੂੰ।